ਹਾਂ। 2 ਦਿਨਾਂ ਤੋਂ ਧਰਨਾ ਚੁਕਾਉਣ ਦੀ ਤਿਆਰੀ ਦੇ ਵਿੱਚ ਸੀ। ਪੰਜਾਬ ਸਰਕਾਰ ਨੇ ਕਿਸਾਨਾਂ ਦੇ ਧਰਨੇ ਨੂੰ ਵਰਤਿਆ ਹੈ ਅਤੇ ਕਿਸਾਨਾਂ ਨੂੰ ਜਿਹੜਾ ਹੈ ਘਰੇ ਬੁਲਾ ਕੇ ਗ੍ਰਿਫਤਾਰ ਕੀਤਾ ਗਿਆ ਹੈ।
ਤੁਸੀਂ ਵੇਖੋ, ਕੇਜਰੀਵਾਲ ਇੱਥੇ ਸੀ, ਇੱਕ ਸ਼ਬਦ ਕੇਜਰੀਵਾਲ ਆਪ ਦੇ ਕਨਵੀਨਰ ਨੇ ਕਰਨਲ ਸਾਹਿਬ ਦੀ ਜਿਹੜੀ ਕੁਟਾਪਾ ਹੋਇਆ ਉਹਨਾਂ ਦਾ, ਉਹਨਾਂ ਦੇ ਲੜਕੇ ਦਾ, ਇੱਕ ਸਟੇਟਮੈਂਟ ਨਹੀਂ ਦਿੱਤੀ। ਇਹਨਾਂ ਦੇ ਮੁੱਖ ਮੰਤਰੀ ਨੇ ਇੱਕ ਸਟੇਟਮੈਂਟ ਨਹੀਂ ਦਿੱਤੀ। ਅੱਜ ਦੇ ਦਿਨ ਤੱਕ ਕੋਈ ਸਟੇਟਮੈਂਟ ਨਹੀਂ ਆਈ। ਤੇ ਜਿਹੜੇ ਅਫਸਰ ਹੈ ਨੇ, ਅਨਫੋਰਚੂਨੇਟ ਹੈ, ਉਹਨਾਂ ਅਫਸਰਾਂ ਦੀ ਅਸੀਂ ਰਿਜੈਕਟ ਕਰਨੇ ਆ ਜਿਹੜੀ ਮੈਜਿਸਟਰੀਅਲ ਇਨਕੁਆਰੀ ਹੈ। ਅਸੀਂ ਚਾਹੁੰਦੇ ਹਾਂ ਕਿ ਸਰਵਿੰਗ ਕਿਸੇ ਜੱਜ ਦੇ ਕੋਲੋਂ ਹਾਈ ਕੋਰਟ ਦੇ ਜਾਂ ਸਰਵਿੰਗ, ਜੇ ਸਰਵਿੰਗ ਨਹੀਂ ਤੇ ਰਿਟਾਇਰਡ ਜੱਜ ਕੋ ਟਾਈਮ ਬਾਉਂਡ ਜਿਹੜੀ ਇੱਕ ਹਫ਼ਤੇ ਦੇ ਵਿੱਚ ਇਨਕੁਆਰੀ ਮੁਕੰਮਲ ਹੋ ਕੇ ਚਾਰਜੇਸ ਫਰੇਮ ਕੀਤੇ ਜਾਣ। ਇਹ ਸਾਰੇ ਹੀ ਅਫਸਰ 12 ਜਾਂ 13 ਜਿੰਨੇ ਵੀ ਹੈ ਨੇ, ਉਹਨਾਂ ਦੀ ਗ੍ਰਿਫਤਾਰੀ ਹੋਏ। ਗ੍ਰਿਫਤਾਰੀ ਤੋਂ ਬਾਅਦ ਇਹਨਾਂ ਦੀ dismissal on the same lines, ਜਿਸ ਤਰ੍ਹਾਂ ਏਆਈਜੀ ਜਿਹੜਾ ਡਰੱਗਸ ਦੇ ਵਿੱਚ ਜਿਹਦੀ ਗ੍ਰਿਫਤਾਰੀ ਨਹੀਂ ਹੋ ਸਕੀ, ਜਿਹਨੂੰ ਇਹਨਾਂ ਡਿਸਮਿਸ ਕੀਤਾ, ਰਾਜਜੀਤ ਸਿੰਘ ਹੁੰਦਲ, ਤੇ ਜਾਂ ਗੁਰਸ਼ੇਰ ਸਿੰਘ ਸੰਧੂ ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜਿਹਨੇ ਕਰਾਈ ਸੀ ਸੀਆਈਏ ਖਰੜ ਦੇ ਵਿੱਚ, ਉਹਨਾਂ ਹੀ ਗਰਾਊਂਡਸ ਤੇ ਇਹ 12 13 ਜਿੰਨੇ ਵੀ ਅਫਸਰ ਹੈ ਨੇ, ਇਹਨਾਂ ਦੀ ਡਿਸਮਿਸਲ ਹੋਣੀ ਚਾਹੀਦੀ, ਕਿਉਂਕਿ ਇੱਕ ਸਿੱਖ ਸਰਵਿੰਗ ਕਰਨਲ, ਇੱਕ ਸਿੱਖ ਮੈਜੋਰਿਟੀ ਸੂਬੇ ਦੇ ਵਿੱਚ ਜੋ ਉਹਦੇ ਨਾਲ ਕੰਮ ਕੀਤਾ ਗਿਆ, ਅਸੀਂ ਕਿਸ ਕਿਸਮ ਦਾ ਮੈਸੇਜ ਦੇਣਾ ਚਾਹੁੰਦੇ ਹਾਂ? ਸੋ ਪਹਿਲੀ ਗੱਲ ਤੇ ਜਵਾਨਾਂ ਦੀ ਹੈ, ਦੂਸਰੀ ਗੱਲ ਕਿਸਾਨਾਂ ਦੀ ਹੈ। ਦੇਖੋ, ਮੈਂ ਇੱਕ ਸਾਫ਼ ਤੌਰ as leader of the opposition ਇਹ ਚਾਰਜ ਲਗਾ ਰਿਹਾ ਭਗਵੰਤ ਕਿ ਜਦੋਂ ਇਹਨਾਂ ਨੂੰ ਜ਼ਰੂਰਤ ਸੀ, ਇਹਨਾਂ ਨੇ ਬਕਾਇਦਾ ਤੌਰ ਮਨੂਵਰ ਕੀਤਾ ਕਿ ਜਿਹੜਾ ਧਰਨਾ ਹੈ ਇਹ ਦੋਨੋਂ ਬਾਰਡਰਸ ਤੇ ਲਗਾਇਆ ਜਾਏ। ਤੇ ਮੈਂ ਵੀ ਗੱਲ ਕਲੈਰੀਫਾਈ ਕਰਨਾ ਚਾਹਨਾ, ਇਹ ਜਿਹੜਾ ਬਾਰਡਰ ਰੋਕੇ ਨੇ, ਕਿਸਾਨਾਂ ਨੇ ਨਹੀਂ ਰੋਕੇ, ਹਰਿਆਣੇ ਦੀ ਸਰਕਾਰ ਨੇ ਰੋਕੇ। ਇਹ ਜੇ ਬੈਰੀਅਰਸ ਲੱਗੇ ਸੀ, ਹਰਿਆਣੇ ਦੀ ਸਰਕਾਰ ਵੱਲੋਂ ਲੱਗੇ ਸੀ। ਮੈਂ ਇਹ ਵੀ ਗੱਲ ਸਾਫ਼ ਤੌਰ ਦੱਸਣਾ ਚਾਹਨਾ, ਕਿਸਾਨਾਂ ਨੇ ਕਈ ਵਾਰ ਇਹਨਾਂ ਦੇ ਲੀਡਰਾਂ ਨੇ ਪੇਸ਼ਕਸ਼ ਵੀ ਕੀਤੀ ਸੀ ਕਿ ਅਸੀਂ ਰਸਤੇ ਦੇ ਅਸੀਂ ਸਾਈਡ ਤੇ ਬੈਠ ਜਾਂਦੇ ਆ ਤੇ ਤੁਸੀਂ ਆਪਣੀ ਟ੍ਰੈਫਿਕ ਖੋਲ ਲਓ ਤੇ ਕੰਮ ਚੱਲ ਲੈਣ। ਸੋ ਇਹ ਸਾਫ਼ ਤੌਰ ਇਹ ਜਿਹੜਾ ਐਕਸ਼ਨ ਕੀਤਾ ਗਿਆ, ਇਹ ਐਕਸ਼ਨ ਕੇਜਰੀਵਾਲ ਸਾਹਿਬ ਜਿਹੜੇ ਵਿਪਾਸਨਾ ਤੇ ਆਏ ਸੀ, ਵਿਪਾਸਨਾ ਨਹੀਂ, ਇਹ ਜਿਹੜੀ ਲੁਧਿਆਣੇ ਵੈਸਟ ਦੀ ਇਲੈਕਸ਼ਨ ਹੈ, ਇਹ ਉਹਦੇ ਨਾਲ ਮੱਦੇਨਜ਼ਰ ਰੱਖਦਾ ਹੋਇਆ। ਅਸੀਂ ਪਹਿਲੇ ਪੁੱਛਣਾ ਚਾਹੁੰਦੇ ਹਾਂ, ਇਹ ਸਾਲ ਤੋਂ ਵੱਧ ਮਾਨ ਸਾਹਿਬ ਇਹ ਧਰਨੇ ਤੇ ਬੈਠੇ ਰਹੇ, ਕਈ ਤੁਹਾਡੀਆਂ ਮੀਟਿੰਗਸ ਹੋਈਆਂ, ਤੁਸੀਂ ਧਰਨਾ ਜੇ ਚੁਕਵਾਉਣਾ ਹੀ ਸੀ ਤੇ ਚੁਕਵਾਉਣ ਦੇ 20 ਤਰੀਕੇ ਨੇ ਸਰਕਾਰ ਦੇ ਕੋਲ। ਸਰਕਾਰ ਦਾ ਕੰਮ ਹੁੰਦਾ ਬੇਈਮਾਨੀ ਨਹੀਂ ਕਰਨੀ, ਇਮਾਨਦਾਰੀ ਨਾਲ ਗੱਲ ਕਰਨੀ, ਸਟੈਂਡ ਲੈ ਕੇ ਗੱਲ ਕਰਨੀ।
ਕਿਸਾਨਾਂ ਤੇ ਹੋਏ ਐਕਸ਼ਨ ਦੇ ਖਿਲਾਫ ਕਾਂਗਰਸ ਦਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ। ਬਾਰਡਰ ਕਿਸਾਨਾਂ ਨੇ ਨਹੀਂ, ਸਗੋਂ ਹਰਿਆਣਾ ਸਰਕਾਰ ਨੇ ਬੰਦ ਕੀਤੇ ਸੀ। ਕਿਸਾਨਾਂ ਤੇ ਹੋਏ ਐਕਸ਼ਨ ਦੇ ਖਿਲਾਫ ਦੱਸਦੇ ਕਿ ਇਹ ਪ੍ਰਦਰਸ਼ਨ ਜਿਹੜਾ ਹੈ ਕਾਂਗਰਸ ਦੇ ਵੱਲੋਂ ਕੀਤਾ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਧਰਨੇ ਨੂੰ ਵਰਤਿਆ ਹੈ। ਉਹਨਾਂ ਇਹ ਵੀ ਕਿਹਾ ਕਿ ਕਿਸਾਨਾਂ ਨੂੰ ਘਰੇ ਬੁਲਾ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪ੍ਰਤਾਪ ਸਿੰਘ bajwa ਦੇ ਵੱਲੋਂ ਇਹ ਆਰੋਪ ਲਗਾਏ ਗਏ ਨੇ, ਇਹ ਬਿਆਨ ਦਿੱਤਾ ਗਿਆ ਕਿ ਬਾਰਡਰ ਕਿਸਾਨਾਂ ਨੇ ਨਹੀਂ, ਸਗੋਂ ਹਰਿਆਣਾ ਨੇ ਰੋਕਿਆ ਸੀ।